ਗਰਜੀ ਤੇ ਕੀ ਗੱਲ ਆਪਣੇ ਘਰ ਇੰਨੀ ਸੰਗਤ ਆ ਰਹੀ ਐ ਕੀ ਚੱਕਰ ਇਹ ਭੂਇਨੇ ਥੱਪੜ ਮਾਰਿਆ ਕੋਦੇ ਜੁੱਜੀ ਦੇ ਕੋ ਗੰਗਣਾ ਦੇ ਚੰਗਾ ਆ ਕੇ ਮੜਾ ਚੰਗਾ ਵਾ ਦਲੇਰੇ ਤੂੰ ਦੱਸ ਵੀ ਇਹ ਜਿਹੜੀ ਐ ਨਾ ਕੰਗਣਾ ਐ ਮਾੜੀ ਚੰਗੀ ਚੁੰਗੀ ਨਹੀਂ ਐਗੀ ਇਹ ਕਿਸਾਨਾਂ ਬਾਰੇ ਗਲਤ ਬੋਲਦੀ ਸੀ ਨਾਲੇ ਬੀਬੀਆਂ ਨੂੰ ਕਹਿੰਦੀ ਸੀ 100-100 ਰੁਪਏ ਤੇ ਆਉਂਦੀਆਂ ਵਾ ਨਾਲੇ ਟਕੇ ਟਕੇ ਦੀਆਂ ਵਾ ਇਹਨੂੰ ਇਹਦਾ ਨਹੀਂ ਬੋਲਣਾ ਚਾਹੀਦਾ ਸੀ ਇਹਨੂੰ ਬੀਬੀਆਂ ਦਾ ਧਿਆਨ ਰੱਖਣਾ ਚਾਹੀਦਾ ਸੀ ਇਹ ਕਿਸਾਨਾਂ ਨੂੰ ਬਹੁਤ ਗਲਤ ਬੋਲਦੀ ਆ ਇਹਨੂੰ ਥੋੜਾ ਜਿਹਾ ਸਮਝਣਾ ਚਾਹੀਦਾ ਵਾ ਜ਼ੁਬਾਨ ਕੰਟਰੋਲ ਚ ਰੱਖਣੀ ਚਾਹੀਦੀ ਹੈ ਤੁਸੀਂ ਆਪਦੀ ਭੂਆ ਨੂੰ ਕੀ ਦਲੇਰ ਸਮਝਦੇ ਆ ਹਾਂਜੀ ਚੰਗਾ ਕੰਮ ਕੀਤਾ ਨੇ ਹਾਂਜੀ ਗਰਜੀ ਤੇ ਕੀ ਗੱਲ ਆ ਆਪਣੇ ਘਰ ਇੰਨੀ ਸੰਗਤ ਆ ਰਹੀ ਐ ਕੀ ਚੱਕਰ ਇਹ ਭੂਇਨੇ ਥੱਪੜ ਮਾਰਿਆ ਕੋਦੇ ਜੁੱਜੀ ਦੇ ਕੋਲ ਕੰਗਣਾ ਦੇ ਚੰਗਾ ਆ ਕੇ ਮੜਾ ਚੰਗਾ ਵਾ ਦਲੇਰੇ ਤੂੰ ਦੱਸ ਇਹ ਜਿਹੜੀ ਆ ਨਾ ਕੰਗਣਾ ਏ ਮਾੜੀ ਚੰਗੀ ਚੁੰਗੀ ਨਹੀਂ ਹੈਗੀ ਇਹ ਕਿਸਾਨਾਂ ਬਾਰੇ ਗਲਤ ਬੋਲਦੀ ਸੀ ਆਲੇ ਬੀਬੀਆਂ ਨੂੰ ਕਹਿੰਦੀ ਸੀ 100-100 ਰੁਪਏ ਤੇ ਆਉਂਦੇ ਆ ਵਾ ਨਾਲੇ ਟਕੇ ਟਕੇ ਦੀਆਂ ਆ ਵਾ ਇਹ ਨੂੰ ਇਹਦਾ ਨਹੀਂ ਬੋਲਣਾ ਚਾਹੀਦਾ ਸੀ ਇਹ ਨੂੰ ਬੀਬੀਆਂ ਦਾ ਧਿਆਨ ਰੱਖਣਾ ਚਾਹੀਦਾ ਸੀ ਇਹ ਕਿਸਾਨਾਂ ਨੂੰ ਬਹੁਤ ਗਲਤ ਬੋਲਦੀ ਆ ਇਦ ਨੂੰ ਥੋੜਾ ਜਿਆ ਸਮਝਣਾ ਚਾਹੀਦਾ ਵਾ ਜਬਾਨ ਕੰਟਰੋਲ ਚ ਰੱਖਣੀ ਚਾਹੀਦੀ ਐ ਤੁਸੀਂ ਆਪਦੀ ਭੂਆ ਨੂੰ ਕੀ ਦਲੇਰ ਸਮਝਦੇ ਆ ਹਾਂਜੀ ਚੰਗਾ ਕੰਮ ਕੀਤਾ ਨੇ ਹਾਂਜੀ ਗਰਜੀਤ ਕੀ ਗੱਲ ਆ ਆਪਣੇ ਘਰ ਇੰਨੀ ਸੰਗਤ ਆ ਰਹੀ ਐ ਕੀ ਚੱਕਰ ਇਹ ਭੂਇਨੇ ਥੱਪੜ ਮਾਰਿਆ ਕੋਦੇ ਜੁੱਜੀ ਦੇ ਕੋਈ ਕੰਗਣਾ ਦੇ ਚੰਗਾ ਆ કે ਮਾੜਾ ਚੰਗਾ ਵਾ ਦਲੇਰੇ ਤੂੰ ਦੱਸ ਪੀ ਏ ਜਿਹੜੀ ਆ ਨਾ ਕੰਗਣਾ ਏ ਮਾੜੀ ਚੰਗੀ ਚੁੰਗੀ ਨਹੀਂ ਹੈਗੀ ਇਹ ਕਿਸਾਨਾਂ ਬਾਰੇ ਗਲਤ ਬੋਲਦੀ ਸੀ ਨਾਲੇ ਬੀਬੀਆਂ ਨੂੰ ਕਹਿੰਦੀ ਸੀ 100-100 ਰੁਪਏ ਤੇ ਆਉਂਦੀਆਂ ਵਾ ਨਾਲੇ ਟਕੇ ਟਕੇ ਦੀਆਂ ਆ ਮਾ ਇਹ ਨੂੰ ਇਹਦਾ ਨਹੀਂ ਬੋਲਣਾ ਚਾਹੀਦਾ ਸੀ ਇਹ ਨੂੰ ਬੀਬੀਆਂ ਦਾ ਧਿਆਨ ਰੱਖਣਾ ਚਾਹੀਦਾ ਸੀ ਇਹ ਕਿਸਾਨਾਂ ਨੂੰ ਬਹੁਤ ਗਲਤ ਬੋਲਦੀ ਆ ਇਹ ਨੂੰ ਥੋੜਾ ਜਿਆ ਸਮਝਣਾ ਚਾਹੀਦਾ ਵਾ ਜ਼ੁਬਾਨ ਕੰਟਰੋਲ 'ਚ ਰੱਖਣੀ ਚਾਹੀਦੀ ਹੈ ਤੁਸੀਂ ਆਪਦੀ ਭੂਆ ਨੂੰ ਕੀ ਦਲਿਰ ਸਮਝਦੇ ਆ? ਹਾਂਜੀ। ਚੰਗਾ ਕੰਮ ਕੀਤਾ ਨੇ? ਹਾਂਜੀ। ਗਰਜੀਤਿਆ ਕੀ ਗੱਲ ਆ ਆਪਣੇ ਘਰ ਇੰਨੀ ਸੰਗਤ ਆ ਰਹੀ ਐ ਕੀ ਚੱਕਰ? ਇਹ ਪੁਈਨੇ ਥੱਪੜ ਮਾਰਿਆ ਉਹਦੇ ਜੁੱਜੀ ਦੇ ਕੋਈ ਕੰਗਣਾ ਦੇ। ਚੰਗਾ ਆ ਕੇ ਮੜਾ। ਚੰਗਾ ਵਾ। ਦਲਿਰ ਤੂੰ ਦੱਸ ਫਿਰ। ਇਹ ਜਿਹੜੀ ਆ ਨਾ ਕੰਗਣਾ ਐ ਮਾੜੀ ਚੰਗੀ ਚੁੰਗੀ ਨਹੀਂ ਐਗੀ। ਇਹ ਕਿਸਾਨਾਂ ਬਾਰੇ ਗਲਤ ਬੋਲਦੀ ਸੀ। ਆਲੇ ਬੀਬੀਆਂ ਨੂੰ ਕਹਿੰਦੀ ਸੀ 100-100 ਰੁਪਏ ਤੇ ਆਉਂਦੀਆਂ ਵਾ ਤਲੇ ਟਕੇ ਟਕੇ ਦੀਆਂ ਆ ਮਾ ਇਹਨੂੰ ਇਹਦਾ ਨਹੀਂ ਬੋਲਣਾ ਚਾਹੀਦਾ ਸੀ ਇਹਨੂੰ ਬੀਬੀਆਂ ਦਾ ਧਿਆਨ ਰੱਖਣਾ ਚਾਹੀਦਾ ਸੀ ਇਹ ਕਿਸਾਨਾਂ ਨੂੰ ਬਹੁਤ ਗਲਤ ਬੋਲਦੀ ਆ ਇਹਨੂੰ ਥੋੜਾ ਜਿਆ ਸਮਝਣਾ ਚਾਹੀਦਾ ਵਾ ਜ਼ੁਬਾਨ ਕੰਟਰੋਲ ਚ ਰੱਖਣੀ ਚਾਹੀਦੀ ਹੈ ਤੁਸੀਂ ਆਪਦੀ ਭੂਆ ਨੂੰ ਕੀ ਦਲੇਰ ਸਮਝਦੇ ਆ ਹਾਂਜੀ ਚੰਗਾ ਕੰਮ ਕੀਤਾ ਨੇ ਹਾਂਜੀ